ਤੇ ਚੱਲ ਫਿਰ ਹੁਣ ਕਰੀਏ ਤਿਆਰੀ ਪਕੌੜਿਆਂ ਦੀ।
ਚਲੋ, ਪਕੌੜਿਆਂ ਦੀ ਤਿਆਰੀ ਕਰਦੀ ਆਂ।
ਤੇ ਚੱਲ ਆ ਜਾ ਫਿਰ, ਜਲਦੀ ਜਲਦੀ ਤਿਆਰੀ ਕਰ ਲੈਂਦੀਆਂ ਵਾਂ, ਡੈਡੀ ਖਾ ਕੇ ਹੀ ਜਾਣਗੇ।
ਚਲੋ ਆ ਜਾਓ, ਨਾਲੇ ਫਿਰ ਤੁਸੀਂ ਵੇਸਣ ਘੋਲ ਲਿਓ।
ਤੇ ਇਹ ਕਿਹੜੀ ਸਾਡੀ ਪਰਾਈ ਆ? ਚਾਚੇ ਤਾਈਆਂ ਦੀ ਜਿਹੜੀਆਂ ਹੁੰਦੀਆਂ ਨੇ ਲੜਕੀਆਂ, ਉਹ ਬੇਗਾਨੀਆਂ ਨਹੀਂ ਹੁੰਦੀਆਂ ਹੈਗੀਆਂ, ਉਹ ਵੀ ਆਪਣੀਆਂ ਧੀਆਂ ਭੈਣਾਂ ਹੁੰਦੀਆਂ ਨੇ।
ਤੈਨੂੰ ਤਾਂ ਕੋਈ ਵੀ ਨਹੀਂ ਪਰਾਇਆ ਦਿਖਦਾ।
ਨਹੀਂ ਨਹੀਂ ਦੀਦੀ, ਤੁਸੀਂ ਇੱਕ ਵਾਰੀ ਨਾ ਗੱਲ ਕਰ ਲਓ, ਚੁੱਕ ਕੇ ਕਹਿ ਦਿਓ ਕਿ ਮੈਂ ਕੰਮ ਕਰਨ ਡਈ ਆ ਤੇ ਫ੍ਰੀ ਹੋ ਕੇ ਕਰਾਂਗੀ। ਜਾਓ, ਇੱਕ ਵਾਰੀ ਚੁੱਕ ਲਓ ਤੇ ਬਾਕੀ ਮੈਂ ਵੇਖ ਲੈਨੀ ਆ।
ਗੱਲ ਕੀ ਕਰਨੀ ਹੋਣੀ ਆ, ਇਹੋ ਹੀ ਕਹਿਣਾ ਹੋਣਾ ਵਾ ਵੀ ਇੱਥੇ ਆ ਜਾਓ ਹੁਣ, ਇੱਥੇ ਆ ਜਾਓ। ਜਦੋਂ ਮੈਂ ਇੱਕ ਵਾਰੀ ਕਿਹਾ ਵਾ ਕਿ ਮੈਂ ਨਹੀਂ ਆਉਣਾ ਹੈਗਾ, ਸਮਝ ਪਤਾ ਨਹੀਂ ਕਿਉਂ ਨਹੀਂ ਲੱਗਦੀ, ਬਾਰ-ਬਾਰ ਇੱਕੋ ਗੱਲ ਹੀ। ਹੈਲੋ।
ਹੈਲੋ, ਹਾਂਜੀ, ਕੀ ਹਾਲ ਹੈ?
ਵਧੀਆ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਹਾਂਜੀ, ਦੱਸੋ।
ਤੇ ਮੈਂ ਕਿਹਾ ਅੱਜ ਫ੍ਰੀ ਹੋ?
ਨਹੀਂ, ਕਿਉਂ, ਕੋਈ ਕੰਮ ਸੀ?
ਏਦਾਂ ਵੀ ਮੈਂ ਚੱਲਿਆ ਬਟਾਲੇ, ਤੇ ਤੁਸੀਂ ਏਦਾਂ ਕਰੋ, ਤਿਆਰ ਹੋ ਕੇ ਤੇ ਅੱਡੇ ਤੇ ਆ ਜਾਓ ਤੇ ਉੱਥੋਂ ਮੈਂ ਤੁਹਾਨੂੰ ਲੈ ਜਾਵਾਂਗਾ ਤੇ ਤੁਹਾਨੂੰ ਸ਼ਾਪਿੰਗ ਕਰਾ ਕੇ ਲਿਆਉਣ, ਨਾਲੇ ਆਪਾਂ ਘੁੰਮ ਫਿਰਾਂਗੇ।
ਨਹੀਂ, ਬੜੀ ਮਿਹਰਬਾਨੀ ਤੁਹਾਡੀ, ਮੈਂ ਨਹੀਂ ਸ਼ਾਪਿੰਗਾਂ ਕਰਦੀ।
ਮੇਰੀ ਗੱਲ ਸੁਣੋ, ਤੁਸੀਂ ਜਿਹੜੇ ਪੈਸੇ ਖਰਚਣੇ ਨੇ।
ਗੱਲ ਪੈਸਿਆਂ ਦੀ ਨਹੀਂ ਹੈਗੀ, ਇੱਦਾਂ ਚੰਗੇ ਨਹੀਂ ਲੱਗੀਦਾ ਤੇ ਮੈਂ ਨਹੀਂ ਆਉਣਾ ਹੈਗਾ। ਮੈਂ ਤੁਹਾਨੂੰ ਕਿੰਨੀ ਵਾਰੀ ਕਿਹਾ ਵਾ ਕਿ ਐਵੇਂ ਬਿਨਾਂ ਮਤਲਬ ਦਾ ਫਾਲਤੂ ਮੈਨੂੰ ਫੋਨ ਨਾ ਕਰਿਆ ਕਰੋ। ਕੋਈ ਕੰਮ ਹੋਏ ਤੇ ਫੋਨ ਕਰਦਾ ਬੰਦਾ ਸੋਹਣਾ ਵੀ ਲੱਗਦਾ ਵਾ।
ਤੇ ਮੈਂ ਕੰਮ ਲਈ ਕਰਨ ਡਿਆ ਵਾਂ।
ਮੈਂ ਨਹੀਂ ਆਉਣਾ, ਇਦਾਂ ਦੀ ਨਹੀਂ ਮੈਂ ਹੈਗੀ ਵੀ ਤੁਸੀਂ ਇੱਕ ਫੋਨ ਕਰੋਗੇ ਤੇ ਉਸੇ ਵੇਲੇ ਮੈਂ ਆ ਜਾਵਾਂਗੀ।
ਮੇਰੀ ਗੱਲ ਸੁਣੋ, ਮੈਂ ਜਦੋਂ ਤੁਹਾਨੂੰ ਕਹਿ ਤਾ ਨਾ ਤੇ ਤੁਹਾਨੂੰ ਆਉਣਾ ਹੀ ਪੈਣਾ।
ਕਿਉਂ, ਕੋਈ ਜ਼ਬਰਦਸਤੀ ਆ? ਕਿਹੜੀ ਗੱਲੋਂ ਆਉਣਾ ਪੈਣਾ ਵਾ? ਮੈਂ ਗੁਲਾਮ ਆ ਕੋਈ?
ਜੇ ਨਹੀਂ ਨਾ ਆਉਣਾ ਤੇ ਫਿਰ ਵੇਖਿਓ ਬਣਦਾ ਕੀ।
ਕੋਈ ਨਹੀਂ, ਵੇਖ ਲਾਂਗੇ ਜੋ ਬਣੂਗਾ ਨਾ, ਤੇ ਤੁਸੀਂ ਬਣਾ ਕੇ ਵੇਖ ਹੀ ਲਿਓ ਹਾਂ।
ਮੈਂ ਬਹੁਤੀਆਂ ਗੱਲਾਂ ਨਹੀਂ ਕਰਨੀਆਂ, ਏਦਾਂ ਕਰੇ ਤੁਸੀਂ ਤਿਆਰ ਹੋ ਕੇ ਤੇ ਆ ਜਾਓ ਤੇ ਮੈਂ ਲੱਗਾ ਫੋਨ ਕੱਟਣ।
ਮੈਂ ਤੁਹਾਨੂੰ ਪਹਿਲਾਂ ਵੀ ਬੜੀ ਵਾਰੀ ਜਵਾਬ ਦਿੱਤਾ, ਇਦਾਂ ਦੇ ਕੰਮ ਮੈਨੂੰ ਨਹੀਂ ਚੰਗੇ ਲੱਗਦੇ ਤੇ ਮੈਂ ਨਹੀਂ ਆਉਣਾ ਹੈਗਾ।
ਵੇਖਾਂਗਾ ਨਾ ਭਲਾ ਆਉਣਾ ਕਿੱਦਾਂ ਦੀ।
ਕੋਈ ਨਹੀਂ, ਵੇਖ ਲਾਂਗੇ। ਕਿੱਡਾ ਦਿਮਾਗ ਖਰਾਬ ਹੋਇਆ ਵਾ, ਜਦੋਂ ਮਰਜ਼ੀ ਨੇ ਫੋਨ ਚੁੱਕ ਕੇ ਕਰ ਦੇਣਾ, ਇੱਥੇ ਆ ਜਾਓ, ਉੱਥੇ ਆ ਜਾਓ। ਹੱਦ ਹੋਈ ਹੈ, ਜਦੋਂ ਪਤਾ ਲੱਗ ਗਿਆ ਇੱਕ ਵਾਰੀ ਕਿ ਨਹੀਂ ਉਹਨੇ ਆਉਣਾ ਹੈਗਾ, ਜਾਣ ਬੁੱਝ ਕੇ ਦਿਮਾਗ ਖਰਾਬ ਕਰਨਾ ਹੁੰਦਾ। ਕਿੱਡੇ ਮੇਰੇ ਤੇ ਹੁਕਮ ਚਲਾਉਂਦਾ ਵਾ, ਜੇ ਹੁਣੇ ਇਦਾਂ ਕਰਨ ਡਿਆ ਤੇ ਬਾਅਦ ਵਿੱਚ ਕੀ ਕਰੂਗਾ? ਆਇਆ ਵੱਡਾ ਮੈਨੂੰ ਸ਼ਾਪਿੰਗਾਂ ਕਰਾਉਣ ਵਾਲਾ। ਜਦੋਂ ਇੱਕ ਵਾਰੀ ਪਤਾ ਲੱਗ ਗਿਆ ਵਾ ਕਿ ਉਹ ਮੇਰੇ ਨਾਲ ਸਿੱਧੇ ਮੂੰਹ ਨਹੀਂ ਗੱਲ ਕਰਦੀ ਤੇ ਮੈਂ ਨਾ ਹੀ ਬਾਰ-ਬਾਰ ਫੋਨ ਕਰਾਂ, ਫਿਰ ਵੀ ਸ਼ਰਮਿੰਦਿਆਂ ਵਾਂਗੂ ਘੜਕ ਮੁੜ ਫੋਨ ਲਾ ਕੇ ਤੇ ਬਹਿ ਜਾਂਦਾ ਵਾ। ਹੁਣ ਵਿਹਲਾ ਹੀ ਆ, ਹੋਰ ਕੋਈ ਕੰਮ ਹੀ ਨਹੀਂ ਹੈਗਾ ਇਹਨੂੰ। ਚਲ ਮੰਨਿਆ ਕਿ ਸਾਡਾ ਰਿਸ਼ਤਾ ਤੈਅ ਹੋਇਆ ਵਾ, ਇਹ ਥੋੜੀ ਆ ਕਿ ਜਦੋਂ ਮਰਜ਼ੀ ਫੋਨ ਕਰੇਗਾ ਤੇ ਮੈਂ ਉਦੋਂ ਹੀ ਮੂੰਹ ਚੁੱਕ ਕੇ ਤੇ ਚੱਲ ਜਾਂਗੀ। ਆਪਣੇ ਆਪ ਬੰਦੇ ਨੂੰ ਥੋੜਾ ਬਹੁਤਾ ਸੋਚਣਾ ਚਾਹੀਦਾ ਵਾ। ਜਦੋਂ ਭਾਵੇਂ ਮੌਕਾ ਇਹ ਚੀਜ਼ਾਂ ਲੈ ਕੇ ਦੇਣ ਦਾ, ਉਦੋਂ ਭਾਵੇਂ ਕੁਝ ਲੈ ਕੇ ਨਾ ਦੇ, ਤੇ ਵਿਆਹ ਤੋਂ ਪਹਿਲਾਂ ਬੜੀਆਂ ਸ਼ਾਪਿੰਗਾਂ ਕਰਾਉਣ ਡਿਆ ਵਾ। ਬੋਲਣ ਦੀ ਕਿਤੇ ਮਾਸਾ ਪਤਾ ਨਹੀਂ ਹੈਗਾ ਮੈਂ ਕਿੱਦਾਂ ਬੋਲਣਾ ਵਾ। ਥੋੜਾ ਬਹੁਤਾ ਬੰਦੇ ਨੂੰ ਸੋਚਣਾ ਚਾਹੀਦਾ ਵਾ ਕਿ ਮੈਂ ਪਹਿਲਾਂ ਇੰਪ੍ਰੈਸ਼ਨ ਕੀ ਪਾਉਣ ਡਿਆ ਵਾਂ ਤੇ ਅਗਲੀ ਕੀ ਸੋਚੂਗੀ ਮੇਰੇ ਬਾਰੇ ਕਿ ਮੈਂ ਕਿੱਦਾਂ ਦਾ ਵਾਂ।
ਸਮਨ ਪੁੱਤ, ਕਿੱਥੇ ਆ?
ਹਾਂਜੀ ਡੈਡੀ ਜੀ।
ਪੁੱਤ, ਰੋਟੀ ਪਾ ਦੋ, ਮੈਂ ਜਾਵਾਂ ਫਿਰ।
ਕੋਈ ਨਹੀਂ ਡੈਡੀ ਜੀ, ਰੋਟੀ ਵੀ ਪਾ ਦਿੰਨੇ ਆ। ਪਕੌੜੇ ਬਣਾਉਣ ਲੱਗੀ ਆ ਵਾਂ। ਮੈਂ ਕਹਿਣ ਡਈ ਕਿ 10-15 ਮਿੰਟ ਰੁਕ ਜਾਂਦੇ, ਬਣ ਜਾਂਦੇ ਤੇ ਫਿਰ ਖਾ ਕੇ ਚੱਲ ਜਾਂਦੇ।
ਮੈਂ ਨਾ ਪੁੱਤ ਪਕੌੜਿਆਂ ਦੇ ਚੱਕਰ 'ਚ ਲੇਟ ਨਾ ਹੋ ਜਾਂ, ਫਿਰ ਅਗਲੇ ਗੱਲਾਂ ਕਰਦੇ ਆ, ਕੀ ਫਾਇਦਾ ਅਗਲੇ ਗੱਲਾਂ ਸੁਣਨ ਦਾ।
ਡੈਡੀ ਜੀ, 10 ਮਿੰਟ ਨਾਲ ਕਿਹੜਾ ਫਰਕ ਪੈਣ ਲੱਗਾ ਵਾ? 10 ਮਿੰਟ ਨਾਲ ਕੋਈ ਫਰਕ ਨਹੀਂ ਪੈਂਦਾ।
ਉਹ ਪੁੱਤ ਬੜਾ ਫਰਕ ਪੈ ਜਾਣਾ ਆ ਤੁਹਾਨੂੰ, ਘੱਟ ਤੋਂ ਘੱਟ ਅੱਧਾ ਘੰਟਾ ਲੱਗ ਜਾਣਾ ਕੱਢਦਿਆਂ ਕਢਾਉਂਦਿਆਂ, ਤੇ ਮੈਂ ਉਨੀ ਦੇਰ ਨੂੰ ਫੈਕਟਰੀ ਪਹੁੰਚ ਜਾਣਾ।
ਅੱਛਾ, ਤੇ ਫਿਰ ਡੈਡੀ ਜੀ ਤੁਹਾਡੇ ਲਈ ਰੱਖ ਲਾਂਗੇ।
ਉਹ ਕੋਈ ਨਹੀਂ, ਮੇਰੇ ਲਈ ਨਾ ਰੱਖਿਓ, ਤੁਸੀਂ ਖਾ ਲਿਓ ਮੇਰਾ ਪੁੱਤ। ਤੇ ਮੈਂ ਸ਼ਾਮ ਨੂੰ ਆਉਣਾ, ਫਿਰ ਤੁਹਾਨੂੰ ਪਤਾ ਹੀ ਉਦੋਂ ਰੋਟੀ ਪਾਣੀ ਦਾ ਫੇਰ ਹੁੰਦਾ, ਪਕੌੜਿਆਂ ਨੂੰ ਕਿੱਥੇ ਜੀ ਕਰਨਾ ਜਾਣ ਨੂੰ।
ਡੈਡੀ ਜੀ, ਅਸੀਂ ਤੇ ਤੁਹਾਡੇ ਕਰਕੇ ਛੇਤੀ ਛੇਤੀ ਕਰਨ ਲੱਗੇ ਹਾਂ। ਤੁਸੀਂ ਕਹਿ ਦਿਓ ਹਾਂ ਕਿ ਮੀਂਹ ਪੈਣ ਡੈ ਪਿਆ ਸੀ, ਕੁਛ ਨਹੀਂ ਫਰਕ ਪੈਂਦਾ 10-20 ਮਿੰਟ ਨਾਲ।
ਪੁੱਤ, ਫਰਕ ਕਿਉਂ ਨਹੀਂ ਪੈਂਦਾ? ਉਹ ਨਹੀਂ ਕਿਸੇ ਦੀ ਸੁਣਦੇ। ਜਿਨ੍ਹਾਂ ਨੇ ਪੈਸੇ ਦੇਣਾ ਨਾ, ਉਹ ਆਪਣਾ ਕੰਮ ਪੂਰਾ ਕਰਾਉਂਦੇ ਆ। ਪੁੱਤ, ਅਗਲੇ ਦੀ ਗੱਲ ਸੁਣਨ ਨਾਲੋਂ ਚੰਗਾ ਆ ਕਿ ਆਪਾਂ ਟਾਈਮ ਸਿਰ ਪਹੁੰਚੀਏ। ਤੇ ਨਵ ਕਿਹਨਾਂ ਫੋਨ ਤੇ ਗੱਲ ਕਰਨ ਡਈ ਆ?
ਡੈਡੀ ਜੀ, ਉਹ ਨਾ ਭਾਜੀ ਦਾ ਫੋਨ ਆਉਣ ਡਿਆ ਸੀ।
ਚੱਲ ਕੋਈ ਗੱਲ ਨਹੀਂ ਪੁੱਤ, ਫਿਰ ਤੂੰ ਜਾ ਰੋਟੀ ਲਿਆ ਮੇਰੀ, ਮੈਂ ਜਾਵਾਂ।
ਚਲੋ ਮੈਂ ਰੋਟੀ ਲੈ ਆਉਣੀ ਆ ਫਿਰ।
ਚੱਲ ਜਲਦੀ ਕਰੀ ਮੇਰਾ ਪੁੱਤ।
ਹਾਂਜੀ, ਠੀਕ ਹੈ।
ਕਦੇ ਕਦੇ ਤੇ ਮੇਰਾ ਦਿਲ ਕਰਦਾ ਵਾ ਨਾ ਦੱਸ ਹੀ ਦਵਾਂ ਡੈਡੀ ਜੀ ਉਹਨਾਂ ਨੂੰ ਵੀ ਕਿੱਦਾਂ ਬੋਲਦਾ ਵਾ।
ਨਾ ਪੁੱਤ, ਕੀ ਗੱਲਾਂ ਕਰੀ ਜਾਣ ਡਈ ਆ ਇਕੱਲੀ?
ਕੁਝ ਨਹੀਂ ਡੈਡੀ ਜੀ, ਹਾਂਜੀ ਦੱਸੋ, ਬਹਿ ਜਾਓ, ਕੋਈ ਕੰਮ ਵਾ?
ਕੀ ਗੱਲ ਹੋਈ ਆ?
ਨਹੀਂ ਨਹੀਂ, ਕੋਈ ਗੱਲ ਨਹੀਂ ਹੋਈ।
ਮੂੰਹ ਬੜਾ ਹੋਰ ਤਰ੍ਹਾਂ ਦਾ ਹੋਇਆ ਤੇਰਾ।
ਨਹੀਂ, ਉਦਾਂ ਹੀ। ਹਾਂਜੀ ਦੱਸੋ ਤੁਸੀਂ, ਕੋਈ ਕੰਮ ਹੀ?
ਮੈਂ ਪੁੱਤ ਚੱਲਿਆ ਫੈਕਟਰੀ ਤੇ ਮੈਂ ਰੋਟੀ ਉਹਨੂੰ ਕਿਹਾ ਸੀ ਮੈਂ ਸਮਨ ਨੂੰ, ਉਹ ਮੇਰਾ ਬਾਊ ਪਾ ਦੇ ਤੇ ਮੈਂ ਜਾਵਾਂ ਫਿਰ।
ਹਾਂਜੀ। ਕੋਈ ਗੱਲ ਨਹੀਂ, ਮੈਂ ਲਿਆ ਦਿੰਦੀ ਆ ਤੁਹਾਨੂੰ।
ਤੇ ਕੀ ਗੱਲ, ਕੋਈ ਟੈਨਸ਼ਨ ਆ?
ਨਹੀਂ ਨਹੀਂ, ਟੈਨਸ਼ਨ ਕਿਹੜੀ ਗੱਲੋਂ ਲੈਣੀ ਹੈ? ਤੁਹਾਡੇ ਹੁੰਦਿਆਂ ਸਾਨੂੰ ਕੀ ਲੋੜ ਟੈਨਸ਼ਨ ਲੈਣ ਦੀ? ਤੁਸੀਂ ਜੋ ਬੈਠੇ ਹੋ ਸਾਡੇ ਸਿਰ ਤੇ।
ਨਹੀਂ ਯਾਰ, ਤੇਰੇ ਮੂੰਹ ਤੋਂ ਲੱਗਣ ਡਿਆ ਮੈਨੂੰ ਕੋਈ ਨਾ ਕੋਈ ਗੱਲ ਹੈ ਜ਼ਰੂਰ।
ਨਹੀਂ ਡੈਡੀ ਜੀ, ਉਦਾਂ ਹੀ ਵੈਸੇ ਹੀ ਲੱਗਣ ਡਿਆ ਹੋਣਾ ਤੁਹਾਨੂੰ।
ਤੇ ਚੱਲ ਹੁਣ ਮੇਰਾ ਪੁੱਤ, ਮੈਂ ਜਿੱਥੇ ਰਿਸ਼ਤਾ ਕੀਤਾ ਨਾ, ਤੇ ਮੇਰਾ ਪੁੱਤ ਇੱਜ਼ਤ ਰੱਖਿਓ ਮੇਰੀ।
ਨਾ ਡੈਡੀ ਜੀ, ਤੁਸੀਂ ਹੱਥ ਨਾ ਜੋੜੋ, ਤੁਸੀਂ ਹੱਥ ਜੋੜਦੇ ਚੰਗੇ ਨਹੀਂ ਲੱਗਦੇ।
ਤੇ
ਤੁਹਾਡੀ ਇੱਜ਼ਤ ਕਰਕੇ ਮੈਂ ਸਾਰਾ ਕੁਝ ਕਰਨ ਦੀ ਆ। ਮੈਂ ਤੇ ਸੋਚਿਆ ਕਿ ਸ਼ਾਇਦ ਤੁਹਾਨੂੰ ਯਕੀਨ ਆ ਗਿਆ ਹੋਊਗਾ ਕਿ ਨਹੀਂ, ਮੇਰੀ ਧੀ ਸੱਚੀ ਹੈ, ਗਲਤ ਨਹੀਂ ਹੈਗੀ, ਪਰ ਤੁਹਾਡੇ ਮਨ 'ਚ ਨਾ ਕਿਤੇ ਨਾ ਕਿਤੇ ਹਾਲੇ ਵੀ ਉਹ ਵਾਲੀ ਗੱਲ ਘੁੰਮਣ ਦੀ ਹੈ ਕਿ ਇਹੀ ਗਲਤ ਵਾ, ਪਰ ਇਦਾਂ ਦੀ ਕੋਈ ਗੱਲ ਨਹੀਂ ਹੈਗੀ। ਵੇਖ ਲਓ, ਜਿੱਥੇ ਤੁਸੀਂ ਕਿਹਾ ਵਾ ਨਾ, ਮੈਂ ਚੁੱਪ ਕਰਕੇ ਉੱਥੇ ਹਾਂ ਕਰਤੀ ਹੈ। ਮੈਂ ਕਿਹਾ ਜਿੱਦਾਂ ਤੁਸੀਂ ਕਹਿੰਦੇ ਹੋ ਨਾ, ਉਦਾਂ ਹੀ ਹੋਊਗਾ, ਤੇ ਐਵੇਂ ਤੁਸੀਂ ਏਦਾਂ ਦਾ ਨਾ ਕੁਝ ਵੀ ਸੋਚੋ। ਨਾਲੇ ਤੁਸੀਂ ਨਾ ਮੇਰੇ ਗਾੜੀ ਹੱਥ ਨਾ ਜੋੜੋ, ਮੈਨੂੰ ਕਾਹਦੇ ਲਈ ਸ਼ਰਮਿੰਦਿਆਂ ਕਰਨ ਦੇ ਹੋ?
ਕੀ ਕਰੀਏ ਪੁੱਤ, ਧੀਆਂ ਵਾਲੇ ਆ, ਟੈਨਸ਼ਨ ਤੇ ਹੁੰਦੀ ਆ। ਅੱਜ ਕਿਤੇ ਮਾਂ ਤੁਹਾਡੀ ਹੁੰਦੀ ਤੇ ਉਹ ਤੁਹਾਡੇ ਨਾਲ ਗੱਲ ਕਰਦੀ। ਮੈਨੂੰ ਤਾਂ ਹੁਣ ਉਸ ਤਰ੍ਹਾਂ ਹੀ ਆਉਂਦਾ ਹੈ ਤੁਹਾਡੇ ਨਾਲ ਕੀ ਗੱਲ ਕਰਾਂ, ਕੀ ਨਾ ਕਰਾਂ।
ਉਹ ਤੇ ਡੈਡੀ ਜੀ ਗੱਲ ਤੁਹਾਡੀ ਸਹੀ ਹੈ, ਜੇ ਸਾਡੀ ਮਾਂ ਹੁੰਦੀ ਨਾ, ਉਹਦੇ ਨਾਲ ਤਾਂ ਅਸੀਂ ਹਰ ਦੁੱਖ ਸੁੱਖ ਕਰ ਸਕਦੀਆਂ ਵਾਂ। ਤੇ ਇਹ ਵਾ ਕਿ ਕਈ ਗੱਲਾਂ ਇਹੋ ਜਿਹੀਆਂ ਹੁੰਦੀਆਂ ਤੁਹਾਡੇ ਨਾਲ ਨਹੀਂ ਵੀ ਅਸੀਂ ਕਰ ਸਕਦੀਆਂ, ਤੇ ਪਰ ਫਿਰ ਵੀ ਤੁਸੀਂ ਨਾ ਸਾਡੀ ਕੋਈ ਟੈਨਸ਼ਨ ਨਾ ਲਓ।
ਤੁਹਾਡੀਆਂ ਧੀਆਂ ਨਾ ਤੁਹਾਡਾ ਮਾਣ ਹੀ ਰੱਖਣਗੀਆਂ। ਹੁਣ ਤੱਕ ਤੁਹਾਡੇ ਨਾਲ ਖਲੋਤੀਆਂ ਵਾ ਨਾ ਤੇ ਗਾਂਹ ਵੀ ਇਦਾਂ ਹੀ ਚੱਲੂਗਾ। ਤੇ ਚਲੋ ਮੈਂ ਵੇਖ ਕੇ ਆਉਣੀ ਆ ਭਲਾ ਸਮਨ ਨੇ ਰੋਟੀ ਪਾਈ ਹੈ ਕਿ ਨਹੀਂ।
ਤੇ ਤੇਰਾ ਸਭ ਪੇਪਰਾਂ ਦਾ ਕੀ ਬਣਿਆ? ਕਹਿਣ ਡਈ ਪੇਪਰ ਆ।
ਡੈਡੀ ਜੀ, ਪੇਪਰਾਂ 'ਚ ਤੇ ਹੱਲੇ ਟਾਈਮ ਹੈਗਾ ਵਾ। ਗੱਲ ਨਾ ਡਿਊਟੀਆਂ ਦੀ ਹੀ, ਉਦੋਂ ਤੇ ਤੁਸੀਂ ਮੈਨੂੰ ਜਾਣ ਹੀ ਨਹੀਂ ਦਿੱਤਾ। ਉਹ ਮੇਰੀਆਂ ਲਾਉਣੀਆਂ ਬੜੀ ਜ਼ਰੂਰੀ ਸੀ। ਤੇ ਹੁਣ ਮੈਂ ਕਾਲਜ ਜਿੱਦਣ ਜਾਵਾਂਗੀ ਨਾ, ਫਿਰ ਜਾ ਕੇ ਆਪਣੀ ਮੈਮ ਨਾਲ ਗੱਲ ਕਰਾਂਗੀ ਤੇ ਵੇਖਾਂਗੇ ਵੀ ਉਹਦਾ ਕੀ ਹੱਲ ਨਿਕਲਦਾ ਵਾ।
ਤੇ ਫੀਸਾਂ ਫੂਸਾਂ ਗਈਆਂ ਨਾ ਸਾਰੀਆਂ ਆਪਣੀਆਂ?
ਹਾਂਜੀ, ਹੁਣ ਤੁਹਾਨੂੰ ਪਤਾ ਹੁਣ ਜਿੱਦਣ ਜਾਣਾ ਉਦੋਂ ਫੀਸ ਖੜਨੀ ਤੇ ਪੈਣੀ ਆ।
ਕਿੰਨੇ ਕੁ ਪੈਸਿਆਂ ਦੀ ਲੋੜ ਮੈਨੂੰ ਦੱਸ ਮੇਰਾ ਪੁੱਤ, ਤੇ ਮੈਂ ਫੜ ਲਿਆਉਂਗਾ ਜੇ ਆ ਚਾਹੀਦੇ ਆ ਤੇ।
ਇਹ 2000 ਰੁਪਇਆ ਲੈ ਆਇਓ, ਸਰ ਜਾਣਾ ਇੰਨੇ ਕੁ ਨਾਲ।
ਸਰ ਜੂਗਾ 2000 ਨਾਲ?
ਹਾਂਜੀ ਹਾਂਜੀ, ਕੋਈ ਨਹੀਂ, ਬਾਕੀ ਫੇਰ ਜਦੋਂ ਲੋੜ ਹੋਗੀ ਆਪਾਂ ਫੇਰ।
ਚੱਲ ਇੰਨੇ ਕੁ ਤੇ ਮੇਰੇ ਕੋਲ ਹੋਣੇ ਹੀ ਆ, ਫਿਰ ਮੰਗਣ ਦੀ ਕੀ ਲੋੜ ਆ?
ਹਾਂਜੀ, ਕੋਈ ਨਹੀਂ, ਬਾਕੀ ਫੇਰ ਜਦੋਂ ਲੋੜ ਹੋਗੀ ਆਪਾਂ ਉਦੋਂ ਦੇ ਦਾਂਗੇ ਨਾ, ਕਿਉਂਕਿ ਸਾਨੂੰ ਹੋਰ ਵੀ ਪਤਾ ਨਹੀਂ ਹੁੰਦਾ ਕਿਹੜੇ ਵੇਲੇ ਲੋੜ ਪੈ ਜਾਣੀ ਆ।
ਤੇ ਚੱਲ ਹੁਣ ਮੇਰੀ ਧੀ ਤੂੰ ਵੱਡੀ ਸਿਆਣੀ ਆ ਤੇ ਤੂੰ ਉਹਨੂੰ ਵੀ ਸਮਝਾਇਆ ਕਰ, ਛੋਟੀ ਨੂੰ, ਸਮਨ ਨੂੰ ਵੀ।
ਹਾਂਜੀ, ਕੋਈ ਨਹੀਂ, ਤੁਸੀਂ ਫਿਕਰ ਨਾ ਕਰੋ, ਸਮਝਾਵਾਂਗੀ ਮੈਂ ਉਹਨਾਂ ਨੂੰ।
ਲਾ ਮੈਂ ਤੁਹਾਨੂੰ ਅੰਦਰ ਲੱਭਣ ਡਈ ਤੇ ਤੁਸੀਂ ਇੱਥੇ ਖਲੋਤੇ ਹੋ।
ਉਹ ਕੁਝ ਨਹੀਂ ਗੁਰਲੀਨ, ਮੈਂ ਵੇਖਣ ਡਿਆ ਵੇ ਬੂਟਾ ਕਿੱਡਾ ਸੋਹਣਾ ਨਿਕਲਿਆ ਈ ਓ। ਮੀਂਹ ਨਾ ਆਇਆ, ਧੁੱਪ ਧੱਪ ਗਿਆ ਨਾ ਤੇ ਕਿੱਡਾ ਵਧੀਆ ਲੱਗਣ ਡਿਆ ਹੁਣ।
ਹਨਾ, ਨਾਲੇ ਇਹਨਾਂ ਨੂੰ ਫਲ ਵੀ ਐਰਕਾ ਛੇਤੀ ਪੈ ਗਿਆ।
ਉਹ ਫਲ ਪਿਛਲੀ ਵਾਰੀ ਝੜ ਨਹੀਂ ਗਿਆਗਾ ਤੇ ਫਿਰ ਮੈਂ ਉੱਥੋਂ ਜਾ ਕੇ ਨਾ ਨਰਸਰੀ ਚੋਂ ਉਹਨਾਂ ਨੂੰ ਮੈਂ ਜਾ ਕੇ ਪੁੱਛਿਆ ਸੀ ਵੀ ਕੀ ਕਰੀਏ, ਫਲ ਝੜ ਜਾਂਦਾ ਵਾ, ਤੇ ਫਿਰ ਖਾਦ ਦਿੱਤੀ ਉਹਨਾਂ ਤੇ ਉਹ ਵਰਤੀ ਆ, ਉਹਦੇ ਨਾਲ ਫਲ ਵੇਖੋ ਕਿੱਡਾ ਸੋਹਣਾ ਸਾਰਾ ਭਰ ਗਿਆ ਬੂਟਾ। ਆਹ ਵੇਖੋ।
ਆਹ ਨਹੀਂ, ਫਲ ਤੇ ਵਧੀਆ ਪਿਆ ਵਾ, ਪਰ ਤੁਹਾਨੂੰ ਮੇਰੀ ਆਦਤ ਦਾ ਪਤਾ ਵਾ ਵੀ ਬਾਹਰੋਂ ਚੀਜ਼ ਲੈਣੀ, ਘਰ ਦੀ ਚੀਜ਼ ਨਹੀਂ ਚੰਗੀ ਲੱਗਦੀ, ਪਰ ਘਰ ਦੀ ਚੀਜ਼ ਨਾਲ ਦੀ ਮੌਜ ਨਹੀਂ ਹੁੰਦੀ।
ਹੈ ਤੇ ਸਹੀ ਹੈ ਗੁਰਲੀਨ, ਪਰ ਇਹ ਜਿਹੜੀਆਂ ਚੀਜ਼ਾਂ ਆਰਗੈਨਿਕ ਹੁੰਦੀਆਂ ਘਰ ਦੀਆਂ, ਕੋਈ ਇਹ ਖੁਦ ਤਿਆਰ ਕੀਤੀਆਂ ਹੁੰਦੀਆਂ, ਤੇ ਬਾਹਰੋਂ ਲੈਂਦੇ ਆ ਤੇ ਤੁਹਾਨੂੰ ਪਤਾ ਹੀ ਆ ਵੀ ਕਈ ਫਲ ਫਰੂਟ ਇਦਾਂ ਦੇ ਨੇ ਵੀ ਜਿਹੜੇ ਦੂਜੇ ਅਦਰ ਸਟੇਟਾਂ 'ਚ ਆਉਂਦੇ ਨੇ, ਤੇ ਉਹ ਫਿਰ ਜਦੋਂ ਮੰਨ ਲਓ ਵੀ ਰਸਤੇ 'ਚ ਦਿਨ ਵੀ ਲੱਗ ਜਾਂਦੇ ਆ ਤੇ ਦਵਾਈਆਂ ਵਗੈਰਾ ਵਿਚਾਰੇ ਲੱਗ ਕੇ ਆਉਂਦੇ ਆ, ਕਿਉਂਕਿ ਜੇ ਮੰਨ ਲਓ ਉਹ ਇਦਾਂ ਨਹੀਂ ਕਰਨਗੇ ਤੇ ਉਹਨਾਂ ਵਿਚਾਰਿਆਂ ਨੂੰ ਘਾਟਾ ਪੈ ਜਾਊਗਾ। ਤੇ ਜੇ ਇੱਥੋਂ ਤੱਕ ਪਹੁੰਚਦਿਆਂ ਪਹੁੰਚਦਿਆਂ, ਹੁਣ ਸਾਰੇ ਇੱਕੋ ਜਿਹੇ ਨਹੀਂ ਹੁੰਦੇ, ਕਈ ਤੇ ਧੋ ਧਾ ਕੇ ਚੰਗੀ ਤਰ੍ਹਾਂ ਮਤਲਬ ਵਰਤ ਲੈਂਦੇ ਆ, ਤੇ ਜਿਹੜੇ ਨਹੀਂ ਵਰਤਦੇ ਫਿਰ ਉਹਨਾਂ ਸਰੀਰ ਨੂੰ ਹਾਨੀਕਾਰਕ ਹੁੰਦਾ ਵਾ।
ਅਮਰੂਦ ਵੀ ਵਾਵਾ ਲੱਗੇ ਆ ਤੇ ਅੰਬ ਵੀ ਲੱਗੇ ਐਰਕਾ, ਉਹਨਾਂ ਨੂੰ ਵੀ ਫਲ ਪਿਆ ਵਾ। ਤੇ ਮੈਂ ਅੱਗੇ ਆਨੀ ਆ ਵੀ ਨਿੱਕੇ ਨਿੱਕੇ ਵੇਖ ਲਾ ਬੂਟੇ ਆ ਤੇ ਕਿੰਨਾ ਹੀ ਫਲ ਪਿਆ ਵਾ।
ਸਗੋਂ ਨਾ ਮੇਰੀ ਅਣਗਹਿਲੀ ਆ, ਕਿਸੇ ਦਿਨ ਨਾ ਮੈਂ ਥੱਲੇ ਦੌਰ ਮਾਰਨਾ ਵਾ ਬੂਟਿਆਂ ਦੇ, ਮੇਰੇ ਕੋਲ ਦੌਰ ਨਹੀਂ ਵੱਜਣ ਡਿਆ ਹੈਗਾ, ਉਹ ਵਧੀਆ ਰਹਿੰਦਾ ਹਨਾ।
ਹਾਂਜੀ, ਉਹ ਵੀ ਮਾਰਦੇ ਹੋ ਤੇ ਘਾਹ ਘੂਹ ਵਾਵਾ ਹੋਇਆ, ਤੁਹਾਡਾ ਟਾਈਮ ਹੀ ਨਹੀਂ ਲੱਗਦਾ ਹੈਗਾ।
ਕਰਦਾ ਵਾਂ ਲਿਆ ਕੇ ਨਾ ਸਪਰੇਅ ਮਾੜੀ ਇਹਨਾਂ, ਘਾਹ ਘੂ ਐ ਮਰ ਜੇ ਬਿਲਕੁਲ।
ਤੇ ਜੇ ਤੁਹਾਡਾ ਨਹੀਂ ਟਾਈਮ ਲੱਗਦਾ ਤਾਂ ਕਿਸੇ ਨੂੰ ਕਹਿ ਕੇ ਕਰਵਾ ਲਿਓ।
ਚਲ ਮੈਂ ਕਰ ਲੈਣਾ, ਤੇ ਕੰਮ ਹੀ ਕੋਈ?
ਹਾਂਜੀ ਲਵ, ਮੈਨੂੰ ਕੰਮ ਹੀ ਤਾਂ ਹੀ ਮੈਂ ਆਈ ਹਾਂ। ਮੈਂ ਕਹਿਣ ਡਈ ਵਿਆਹ 'ਚ ਕਿਹੜੇ ਦਿਨ ਰਹਿ ਗਏ ਆ। ਮੈਂ ਕਹਿਣ ਡਈ ਆ ਵੀ ਜਿਹੜੀ ਜਿਹੜੀ ਚੀਜ਼ਾਂ ਰਹਿ ਗਈਆਂ ਨਾ ਤੇ ਜਾ ਕੇ ਤੇ ਲੈ ਆਈਏ।
ਲੈ ਸਿੱਧਾ ਨਹੀਂ ਕਹਿੰਦੀ ਹੈਗੀ ਵੀ ਮੇਰਾ ਤਾਂ ਐਵੇਂ ਬਹਾਨਾ ਹੀ ਆ, ਖਰੀਦਦਾਰੀ ਤੇ ਆਪਣੀ ਕਰਨੀ ਆ। ਦੱਸੋ ਕੀ ਲੈਣਾ ਕੀ ਆ?
ਲੈਣਾ ਕੀ ਆ, ਤੁਹਾਨੂੰ ਮੈਂ ਅੱਗੇ ਵੀ ਦੱਸਿਆ ਵਾ ਵੀ ਮੈਂ ਨਵ ਦੇ ਵਿਆਹ ਤੇ ਲਹਿੰਗਾ ਪਾਉਣਾ ਜੇ।
ਲੈ ਦੱਸ, ਮੈਂ ਤੈਨੂੰ ਅੱਜ ਤੱਕ ਮਨਾ ਕੀਤਾ ਗੁਰਲੀਨ? ਜਦੋਂ ਦੀ ਮੇਰੇ ਨਾਲ ਸਾਡੀ ਮੈਰਿਜ ਹੋਈ ਆ, ਕੋਈ ਵੀ ਇਦਾਂ ਦਾ ਨਹੀਂ ਹੈ ਜਦੋਂ ਮੈਂ ਤੈਨੂੰ ਕਿਹਾ ਵੀ ਤੂੰ ਇਦਾਂ ਕਰ, ਕਿਉਂਕਿ ਜਿਹੜੀ ਤੇਰੀ ਮਰਜ਼ੀ ਹੁੰਦੀ ਤੂੰ ਉਹ ਚੀਜ਼ ਪਹਿਨ ਲਿਆ ਕਰ, ਆਪਣੇ ਤਰੀਕੇ ਨਾਲ ਖਰੀਦ ਲਿਆ ਕਰ।
ਉਹ ਤੇ ਕੋਈ ਗੱਲ ਨਹੀਂ ਆ, ਪਰ ਮੈਂ ਲਹਿੰਗੇ ਨਾਲ ਦਾ ਹੀ ਪਰਸ, ਨਾਲੇ ਏਅਰਿੰਗ, ਸਾਰੀਆਂ ਚੀਜ਼ਾਂ ਮੈਂ ਲਹਿੰਗੇ ਨਾਲ ਦੀਆਂ ਲੈਣੀਆਂ ਜੀ।
ਠੀਕ ਆ, ਫਿਰ ਮੈਨੂੰ ਇਹ ਪੱਗ ਮੈਚਿੰਗ ਬੰਨ੍ਹਣੀ ਪੈਣੀ ਆ।
ਤੇ ਉਹ ਤੇ ਚਾਹੀਦੀ ਆ।
ਤੇ ਇੱਕ ਕੰਮ ਹੋਰ ਕਰੀਂ ਨਾਲੇ।
ਹਾਂਜੀ।
ਇਹ ਆ ਵੀ ਨਵ ਨੂੰ ਨਾਲ ਲੈ ਜੀਂ।
ਉਹਨੂੰ ਵੀ ਖੜਨਾ ਤੇ ਪਰ ਤੁਹਾਨੂੰ ਵੀ ਨਾਲ ਜਾਣਾ ਪੈਣਾ ਵਾ। ਅਸੀਂ ਕਿੱਥੇ ਤੁਰੇ ਫਿਰਨਾ ਵਾ ਉੱਥੇ ਰਾਵਾਂ 'ਚ।
ਮੈਂ ਤਾਂ ਨਾ ਇਕੱਲੇ ਚੱਲ ਜਿਓ।
ਇਕੱਲੇ ਕਿਉਂ ਜਾਈਏ?
ਟਾਈਮ ਬੜਾ ਮੁੜ ਕੇ ਲਾ ਦਿੰਦੀਆਂ ਬੀਬੀਆਂ ਜਾ ਕੇ। ਇਹ ਆ ਵੀ ਤੁਸੀਂ ਸਵੇਰ ਦੇ ਗਏ ਸ਼ਾਮਾਂ ਪਾ ਦੇਣੀਆਂ ਨੇ ਉੱਥੇ।
ਭਾਵੇਂ ਜਿੱਦਾਂ ਮਰਜ਼ੀ ਹੈ ਨਾ, ਛੱਡ ਕੇ ਆ ਜਾਇਆ ਕਰਿਓ ਤੇ ਲੈਣ ਫੇਰ ਆ ਜਾਇਆ ਕਰੋ। ਘਰ ਸਾਰੀਆਂ ਚੀਜ਼ਾਂ ਖਲੋਤੀਆਂ ਤੇ ਅਸੀਂ ਬੱਸਾਂ 'ਚ ਧੱਕੇ ਖਾਣੇ ਆ।
ਉਹ ਚੱਲ ਠੀਕ ਹੈ ਬਾਬਾ, ਗੁੱਸੇ 'ਚ ਨਾ ਆ, ਚੱਲ ਜਾਂਗਾ ਮੈਂ, ਤੁਸੀਂ ਮੈਨੂੰ ਦੱਸ ਦਿਓ ਜਿੱਦਣ ਜਾਣਾ ਹੋਊਗਾ।
ਦੱਸਣਾ ਕੀ ਆ ਤੁਹਾਨੂੰ, ਤੁਹਾਨੂੰ ਪਤਾ ਸਹੀ ਹੈ ਕਿੰਨੇ ਕੁ ਦਿਨ ਰਹਿ ਗਏ ਆ, ਤੇ ਜੇ ਅੱਜ ਫ੍ਰੀ ਆ ਤਾਂ ਅੱਜ ਚੱਲ ਜਣੇ ਆ, ਨਹੀਂ ਤੇ ਕੱਲ ਨੂੰ ਚੱਲ ਜਾਂਗੇ।
ਐਵੇਂ ਗੁਰਲੀਨ ਕਵਾਂ ਅੱਜ ਝੂਠਾ ਲਾਰਾ ਈ ਓ, ਅੱਜ ਨਹੀਂ ਮੇਰੇ ਕੋਲ ਜਾਇਆ ਜਾਣਾ ਹੈਗਾ, ਕੱਲ ਦਾ ਰੱਖ ਲਓ, ਕੱਲ ਚੱਲ ਜਾਂਗੇ।
ਉਹ ਤੇ ਚੱਲ ਚੱਲ ਜਾਂਗੇ, ਤੇ ਮੈਂ ਕਹਿਣ ਡਈ ਚੱਲ ਮੈਂ ਵੀ ਲਹਿੰਗਾ ਲੈਣਾ ਵਾ ਤੇ ਨਵ ਨੇ ਵੀ ਚੱਲ ਲਹਿੰਗਾ ਪਾਉਣਾ ਹੋਣਾ ਵਾ, ਤੇ ਪਰ ਹੁਣ ਗੁਰਦੁਆਰਿਆਂ 'ਚ ਨਾ ਫੇਰੇ ਨਹੀਂ ਹੋਣ ਦਿੰਦੇ ਲਹਿੰਗੇ ਨਾਲ, ਤੇ ਇੱਕ ਸੂਟ ਵਧੀਆ ਬਣਾ ਲਾਂਗੇ ਉਹਦਾ।
ਵੇਖੋ, ਜੋ ਵੀ ਕਰਨਾ ਨਾ, ਪਹਿਲਾਂ ਪੁੱਛ ਗਿੱਛ ਕੇ ਤੇ ਫੇਰ ਇੰਤਜ਼ਾਮ ਕਰਕੇ ਕਰਿਓ, ਕਿਉਂਕਿ ਗੁਰੂ ਘਰ ਦਾ ਮਸਲਾ ਵਾ। ਆਪਾਂ ਇਹ ਨਹੀਂ ਹੈ ਵੀ ਉੱਥੇ ਐਵੇਂ ਨਿੱਕੀ ਜਿਹੀ ਗੱਲ ਤੋਂ ਕੋਈ ਗੱਲ ਕਰਾਈਏ, ਚੰਗੇ ਨਹੀਂ ਲੱਗੀਦਾ ਹੈਗਾ।
ਨਹੀਂ, ਮੈਂ ਏਦਾਂ ਹੀ ਕਹਿਣ ਡਈ ਆ ਵੀ ਪਹਿਲਾਂ ਲਾਵਾਂ ਫੇਰੇ ਹੋ ਜਾਣਗੇ, ਸੂਟ ਪਾ ਲੇਗੀ ਤੇ ਜਦੋਂ ਪੈਲਸ 'ਚ ਖੜਨਗੇ ਨਾ, ਫਿਰ ਲਹਿੰਗਾ ਪਵਾ ਦਾਂਗੇ। ਤੇ ਨਾਲੇ ਵਿਆਹ ਕਿਹੜੇ ਰੋਜ਼-ਰੋਜ਼ ਹੋਣੇ ਹੁੰਦੇ ਆ, ਕਈ ਰੀਝਾਂ ਹੁੰਦੀਆਂ ਨੇ।
ਵੈਸੇ ਇੱਕ ਗੱਲ ਕਵਾਂ ਗੁਰਲੀਨ, ਸੂਟ ਕਿਹੜੇ ਮਾੜੇ ਹੁੰਦੇ ਯਾਰ, ਸੂਟ ਵੀ ਅੱਜਕੱਲ ਬੜੇ ਵਧੀਆ ਡਿਜ਼ਾਈਨਦਾਰ ਨੇ, ਵਧੀਆ ਵਧੀਆ ਸੂਟ ਆ। ਲਹਿੰਗਾ ਪਾਉਣਾ ਮਤਲਬ ਕੰਪਲਸਰੀ ਹੁੰਦਾ ਵੀ ਲਹਿੰਗਾ ਪਾਉਣਾ ਹੀ ਪਾਉਣਾ?
ਤੁਹਾਨੂੰ ਕੀ ਪਤਾ ਕੁੜੀਆਂ ਦੀਆਂ ਕੀ ਰੀਝਾਂ ਹੁੰਦੀਆਂ ਨੇ, ਸੌ ਹੁੰਦੇ ਨੇ ਉਹਨਾਂ ਨੂੰ ਵੀ ਆਹ ਨੀ ਆਹ ਪਾਉਣਾ ਵਾ, ਆਹ ਨੀ ਆਹ ਲਾਉਣਾ ਵਾ। ਤੇ ਮੈਂ ਆਨੀ ਆ ਵੀ ਜਿੱਦਾਂ ਮਰਜ਼ੀ ਹੈ ਨਾ, ਇੱਕ ਵਾਰੀ ਵਿਆਹ ਹੋਣਾ ਹੁੰਦਾ ਵਾ ਤੇ ਨਵ ਆਪਣੀ ਕੱਲੀ ਕੱਲੀ ਰੀਝ ਪੂਰੀ ਕਰੇ।
ਗੁਰਲੀਨ, ਉਹ ਤੇ ਤੇਰੀ ਗੱਲ ਠੀਕ ਆ, ਤੇ ਬਾਕੀ ਅਸੀਂ ਕਿਹੜਾ ਬਾਅਦ ਚ ਕਿਤੇ ਬਾਹਰ ਚੱਲ ਜਾਣਾ ਵਾ, ਇੱਥੇ ਹੀ ਰਹਿਣਾ ਵਾ। ਮੰਨ ਲਓ ਜਦੋਂ ਅਗਲੇ ਘਰ ਵੀ ਉਹਨੇ ਜਾਣਾ ਵਿਆਹ ਕੇ, ਤੇ ਅਸੀਂ ਹਰ ਦਿਨ ਤਿਉਹਾਰ ਤੇ ਉਹਦੇ ਪਹੁੰਚਿਆ ਹੀ ਕਰਨਾ ਵਾ, ਉਹ ਸਾਡਾ ਫਰਜ਼ ਵੀ ਆ।
ਜਾਇਆ ਕਰਾਂਗੇ, ਜਾਇਆ ਕਿਉਂ ਨਹੀਂ ਕਰਨਾ? ਉਹ ਨਹੀਂ ਸਾਨੂੰ ਪਿੱਛੇ ਪਾਉਂਦੀਆਂ ਤੇ ਅਸੀਂ ਕਾਹਤੋਂ ਪਿੱਛੇ ਪੈਣਾ ਵਾ?
ਉਹ ਨਾਲੇ ਮੇਰੀ ਗੱਲ ਸੁਣ ਗੁਰਲੀਨ, ਜਿਹੜੀ ਉਹਦੀ ਰੀਝ ਹੋਇਆ ਕਰੇਗੀ ਨਾ, ਅਸੀਂ ਉਹ ਪੂਰੀ ਕਰਿਆ ਕਰਨੀ ਆ। ਤੇ ਨਾਲੇ ਇਹ ਆ ਵੀ ਅਗਲੇ ਕਿਹੜੇ, ਇਹ ਨਹੀਂ ਆਪਾਂ ਸੋਚ ਸਕਦੇ, ਪਹਿਲਾਂ ਸੋਚ ਲਈਏ ਵੀ ਅਗਲਿਆਂ ਪੂਰੀਆਂ ਕਰਨੀਆਂ ਕਿ ਨਹੀਂ। ਅੱਜ ਕੱਲ ਸਾਰਾ ਪੜ੍ਹਿਆ ਲਿਖਿਆ ਸਮਾਜ ਆ ਤੇ ਮੁੰਡੇ ਵੀ ਵਧੀਆ ਪੜ੍ਹੇ ਲਿਖੇ ਸਮਝਦਾਰ ਨੇ, ਜਿਹੜੀਆਂ ਉਹਨਾਂ ਦੀ ਵਾਈਫ ਦੀਆਂ ਜ਼ਰੂਰਤਾਂ ਹੁੰਦੀਆਂ ਪੂਰੀਆਂ ਕਰਦੇ ਨੇ।
ਕਰਦੇ ਤੇ ਹੈਗੇ ਆ ਲਵ, ਸਾਰੇ ਤੁਹਾਡੇ ਵਰਗੇ ਥੋੜਾ ਹੋ ਗਏ ਆ। ਘਰ 'ਚ ਸੌ ਮਜਬੂਰੀਆਂ ਹੁੰਦੀਆਂ, ਕਈ ਵਾਰੀ ਮੁੰਡਾ ਤਾਂ ਵੀ ਨਹੀਂ ਕਰ ਸਕਦਾ ਵੀ ਘਰ ਦੀਆਂ ਮਜਬੂਰੀਆਂ ਮਾਰ ਜਾਂਦੀਆਂ ਹੋਣ।
ਉਹ ਨਹੀਂ, ਐਡਾ ਨਾ ਡੀਪਲੀ ਸੋਚ, ਤੂੰ ਤੇ ਐਡੀ ਇਮੋਸ਼ਨਲ ਹੋਣ ਡਈ ਹੋਣੀ ਸੋਚ ਕੇ। ਸਾਰਾ ਕੁਝ ਚੰਗਾ ਹੋਊਗਾ, ਵਾਹਿਗੁਰੂ ਦਾ ਨਾਮ ਲਓ। ਨਾਲੇ ਮੁੰਡਾ ਵੀ ਮੈਨੂੰ ਠੀਕ ਲੱਗਾ ਸੀ ਤੇ ਫੈਮਿਲੀ ਵੀ ਠੀਕ ਸੀ, ਓਕੇ ਹੀ ਹੋਊਗਾ ਸਾਰਾ ਕੁਝ। ਐਵੇਂ ਨਾ ਸੋਚੋ ਤੁਸੀਂ ਹਜੇ, ਬਸ ਵਿਆਹ ਦੀਆਂ ਜਿਹੜੀਆਂ ਤਿਆਰੀਆਂ ਨਾ, ਉਹ ਖੁਸ਼ੀ ਖੁਸ਼ੀ ਨਾਲ ਤੇ ਹੁੰਮ ਹੁਮਾ ਕੇ ਕਰੋ, ਬੇਚਿੰਤਾ ਹੋ ਕੇ।
ਲਵ, ਸੱਚ ਪੁੱਛਿਓ ਨਾ, ਮੈਨੂੰ ਇੰਨਾ ਚਾਅ ਨਾ ਆਪਣੇ ਨਨਾਣ ਦੇ ਵਿਆਹ ਦਾ।
ਜੇ ਗੁਰਲੀਨ ਆਹ ਗੱਲ ਤੂੰ ਕਰਦੀ ਹੈ ਨਾ, ਤੇ ਮੇਰੇ ਦਿਲ ਤੋਂ ਪੁੱਛ ਕੇ ਵੇਖ ਕਿ ਮੈਂ ਆਪਣੇ ਭੈਣ ਦੀਆਂ ਸਾਰੀਆਂ ਖਵਾਹਿਸ਼ਾਂ ਪੂਰੀਆਂ ਕਰਾਂ।
ਤੇ ਚਲੋ ਵਾਹਿਗੁਰੂ ਕਰੇ ਵੀ ਇਦਾਂ ਤੁਸੀਂ ਕਰੋ ਵੀ, ਭੈਣਾਂ ਨੂੰ ਵੀ ਆਸ ਭਰਾਵਾਂ ਤੇ ਹੁੰਦੀ ਆ।
ਬਿਲਕੁਲ। ਨਵ ਸਾਡੀ ਨਾ ਆਪਣੀ ਇੱਜ਼ਤ ਲੈ ਕੇ ਤੇ ਆਪਣੇ ਸਹੁਰੇ ਘਰ ਚੱਲੀ ਆ ਤੇ ਮੈਨੂੰ ਇਸ ਗੱਲ ਤੇ ਆਪਣੀ ਭੈਣ ਤੇ ਮਾਣ ਆ।
ਤੇ ਚਲੋ ਮਾਣ ਹੋਣਾ ਵੀ ਚਾਹੀਦਾ, ਭੈਣਾਂ ਨੂੰ ਭਰਾਵਾਂ ਤੇ ਹੁੰਦਾ ਤੇ ਭਰਾਵਾਂ ਨੂੰ ਭੈਣਾਂ ਤੇ ਹੁੰਦਾ ਵਾ। ਤੇ ਮੈਂ ਇਦਾਂ ਕਹਿਣ ਡਈ, ਮੈਂ ਚੱਲ ਪੁੱਛ ਹੀ ਲੈਨੀ ਆ, ਮੈਂ ਨਵ ਨੂੰ ਨਾਲੇ ਪੁੱਛਵਾਂ ਕੋਈ ਚੀਜ਼ ਚਾਹੀਦੀ ਹੋਊਗੀ, ਸੌ ਤਿਆਰੀਆਂ ਹੁੰਦੀਆਂ ਨੇ।
ਤੇ ਇਹ ਯਾਰ ਪੁੱਛਣ ਵਾਲੀ ਗੱਲ ਆ? ਇਹ ਤੂੰ ਹੁਣ ਆਪਣੇ ਆਪ ਹੀ ਤੇਰੀ ਜ਼ਿੰਮੇਵਾਰੀ ਆ। ਹਰ ਗੱਲ ਤੂੰ ਮੈਨੂੰ ਪੁੱਛ ਕੇ ਨਹੀਂ ਕਰਨੀ ਹੁੰਦੀ। ਜਿਹੜਾ ਤੁਹਾਡਾ ਮਸਲਾ ਵਾ ਆਪੋ ਚ ਪੁੱਛਣ ਗਿੱਛਣ ਦਾ, ਸੂਟਾਂ ਵਗੈਰਾ ਜਾਂ ਹੋਰ ਆਰਾ ਵਗੈਰਾ, ਉਹ ਤੂੰ ਆਪੇ ਪੁੱਛ ਗਿੱਛ ਲੈ। ਤੇ ਨਾਲੇ ਨਾ ਜਿਹੜੀ ਬਿਊਟੀ ਪਾਰਲਰ ਪੁਰਲਰ ਹੁੰਦੀ ਆ, ਮੁੜ ਕੇ ਟਾਈਮ ਦੇ ਟਾਈਮ ਨਾਲ ਇਹ ਗੱਲ ਦੀ ਬਿਪਤਾ ਪਾਇਓ। ਤੂੰ ਆਪੇ ਸਾਰੀ ਗੱਲਬਾਤ ਨਵ ਨੂੰ ਲੈ ਕੇ ਕਰ ਲੈ ਵੀ ਕਿਹਦੇ ਕੋਲ ਕਰਾਉਣਾ, ਉਦੋਂ ਤਿਆਰੀ ਕੀ ਕਰਨਾ।
ਉਹ ਕੋਈ ਗੱਲ ਨਹੀਂ, ਮੈਂ ਕਰ ਲੈਨੀ ਆ ਤੇ ਫਿਰ ਮੈਂ ਚਾਚਾ ਜੀ ਘਰੋਂ ਹੋ ਆਉਣੀ ਆ।
ਜਾਇਆ ਗੁਰਲੀਨ। ਵੈਸੇ ਇੱਕ ਗੱਲ ਆ, ਭਾਬੀ ਨਨਾਣ ਦਾ ਪਿਆਰ ਕਿੰਨਾ ਵਾ, ਪਰਮਾਤਮਾ ਇਦਾਂ ਹੀ ਬਣਾਈ ਰੱਖੇ।
ਦੀਦੀ, ਹੋ ਗਏ ਤਿਆਰ? ਚੱਲੀਏ ਫਿਰ?
ਹਾਂ, ਬਸ ਮੈਂ ਨਾ ਗੁੱਤ ਕਰ ਲਾਂ ਤੇ ਚੱਲ ਫਿਰ ਚੱਲਦੇ ਆਂ।
ਤੇ ਉਹ ਜਿਹੜੀ ਸਬਜ਼ੀ ਬਣਾਈ ਉਹ ਫਰਿੱਜ 'ਚ ਰੱਖਤੀ ਸੀ ਜੇ?
ਹਾਂ, ਮੈਂ ਰੱਖਤੀ ਐ। ਮੈਂ ਕਿਹਾ ਚੱਲ ਐਵੇਂ ਮੁੜ ਕੇ ਆਣ ਕੇ ਫੇਰ ਕਿੱਥੇ ਬਣਾਉਂਦੀਆਂ ਰਵਾਂਗੀਆਂ, ਚੀਜ਼ ਸਾਂਭੀ ਹੋਊਗੀ ਤੇ ਚੰਗਾ ਵਾ ਨਾ, ਫਿਰ ਥੱਕ ਵੀ ਜਾਈਦਾ ਵਾ।
ਆਹੋ।
ਆਣ ਕੇ ਇੰਨਾ ਕੰਮ ਨਹੀਂ ਫਿਰ ਹੁੰਦਾ।
ਗਰਮੀ ਬੜੀ ਪੈਣ ਡਈ, ਮੈਂ ਬਾਹਰ ਨਾ ਰਹਿ ਜੇ, ਖਰਾਬ ਹੋ
ਆਹੋ, ਨਹੀਂ ਨਹੀਂ, ਰੱਖਤੀ ਐ। ਹੋਰ ਵੀ ਇੱਕ ਵਾਰੀ ਵੇਖ ਲੈਣਾ ਸੀ, ਕੋਈ ਚੀਜ਼ ਰਹਿ ਤੇ ਨਹੀਂ ਗਈ?
ਨਹੀਂ, ਮੈਂ ਬਾਕੀ ਰਸੋਈ ਦਾ ਵੇਖ ਆਈ ਆ।
ਤੇ ਚੱਲੀਏ ਫਿਰ?
ਚਲੋ ਚੱਲੀਏ।
ਚਲ ਮੈਂ ਨਾ ਆਪਣੀਆਂ ਬੁੱਕਸ ਫੜ ਲਿਆਵਾਂ।
ਹਾਂ, ਫੜ ਲਿਓ।
ਹੈਲੋ। ਹਾਂ ਹਾਂ ਅਮਨ, ਬਸ ਅਸੀਂ ਨਾ ਤੁਰਨ ਲੱਗੀਆਂ ਵਾਂ ਘਰੋਂ। ਆਹ ਨਾ ਮੈਂ ਬੁੱਕਸ ਹੀ ਫੜਨ ਲੱਗੀ ਸੀ। ਨਹੀਂ ਕੋਈ ਨਹੀਂ, ਤੂੰ ਸਾਡੀ ਇੱਥੇ ਵੇਟ ਕਰ ਲਈ ਨਾ।
ਕੀ ਕਹਿੰਦੇ ਦੀਦੀ?
ਹਾਂ ਚੱਲ ਠੀਕ ਹੈ, ਚੰਗਾ। ਕੁਛ ਨਹੀਂ ਸਮਨ, ਉਹ ਨਾ ਅਮਨ ਦਾ ਫੋਨ ਆਉਂਦਾ ਤੇ ਮੈਂ ਉਹਨੂੰ ਕਹਿੰਦੀ ਤੂੰ ਸਾਡੀ ਵੇਟ ਕਰ ਲਈ। ਸਤਿ ਸ਼੍ਰੀ ਅਕਾਲ ਭਾਬੀ ਜੀ।
ਸਤਿ ਸ਼੍ਰੀ ਅਕਾਲ ਭਾਬੀ ਜੀ।
ਕੀ ਹਾਲ ਜੀ, ਠੀਕ ਠਾਕ ਜੀ?
ਹਾਂਜੀ, ਠੀਕ ਠਾਕ, ਤੁਸੀਂ ਸੁਣਾਓ?
ਬਸ ਵਧੀਆ। ਕਿਤੇ ਚੱਲੀਆਂ ਜੇ, ਤਿਆਰ ਹੋਈਆਂ ਸੀ?
ਹਾਂਜੀ, ਅਸੀਂ ਨਾ ਕਾਲਜ ਚੱਲੀਆਂ ਹਾਂ।
ਕਾਲਜ ਚੱਲੀਆਂ ਜੀ?
ਹਾਂਜੀ।
ਤੁਸੀਂ ਨਾ ਫੇਰ ਜਾਇਓ, ਪਹਿਲਾਂ ਨਾ ਮੇਰੀ ਗੱਲ ਸੁਣਿਓ।
ਕਿਉਂ, ਕੀ ਗੱਲ ਹੋਈ ਆ?
ਉਹ ਗੱਲ ਕੋਈ ਵੀ ਨਹੀਂ ਹੋਈ, ਤੁਸੀਂ ਝੱਟ ਹੀ ਹੈਰਾਨ ਹੋ ਜਾਂਦੀਆਂ, ਬਹੋ ਤੇ ਸਹੀ।
ਮੈਂ ਕੁਰਸੀ ਲੈ ਆਉਣੀ ਇੱਕ ਲਾਗੇ।
ਲੈ ਆਓ।
ਅਸੀਂ ਨਾ ਅਸਲ 'ਚ ਭਾਬੀ ਜੀ ਲੇਟ ਹੋਣ ਡੀਆਂ ਹਾਂ ਤੇ ਮੇਰੀ ਫਰੈਂਡ ਦਾ ਫੋਨ ਆਉਣ ਡਿਆ ਸੀ ਤੇ ਕਹਿੰਦੀ ਜਲਦੀ ਆ ਜਾਓ, ਫਿਰ ਮੈਂ ਤੁਹਾਨੂੰ ਉਡੀਕ ਕੇ ਜਾਵਾਂਗੀ, ਤਾਂ ਕਰਕੇ ਪੁੱਛਣ ਡਈ ਤੁਹਾਨੂੰ।
ਭਾਬੀ ਜੀ, ਤੁਸੀਂ ਨਾ ਕੁਰਸੀ ਤੇ ਬਹਿ ਜਾਓ।
ਉਹ ਕੋਈ ਗੱਲ ਨੀ, ਮੈਂ ਇੱਥੇ ਬਹਿ ਜਾਨੀ ਆ, ਤੂੰ ਬਹਿ ਜਾ ਮੇਰਾ ਬਹੂ। ਜ਼ਰੂਰੀ ਤੇ ਨਹੀਂ ਮੈਂ ਇੱਥੇ ਬਹਿਣਾ ਵਾ, ਇਹਦੇ ਤੇ ਮੇਰਾ ਹੀ ਨਾਂ ਲਿਖਿਆ ਵਾ।
ਮੈਂ ਹੀ ਬਹਿ ਜਾਂਦੀ ਫਿਰ।
ਬਹਿ ਜਾਓ। ਨਾ ਮੈਂ ਤੁਹਾਡੇ ਵੱਲ ਆਈ ਹਾਂ ਤੇ ਤੁਸੀਂ ਅੱਜ ਫੇਰ ਕਾਲਜ ਚੱਲੀਆਂ। ਮੈਂ ਕਹਿਣ ਡਈ ਵੀ ਸਵੇਰੇ ਸ਼ਹਿਰ ਜਾਵਾਂਗੇ ਤੇ ਕਿੰਨੀਆਂ ਤਿਆਰੀਆਂ ਨੇ।
ਕਾਹਦੀਆਂ ਭਾਬੀ ਜੀ ਤਿਆਰੀਆਂ ਕਰਨੀਆਂ?
ਨਵ, ਤੇਰੇ ਵਿਆਹ ਦੀਆਂ।
ਵਿਆਹ ਦੀਆਂ?
ਵਿਆਹ ਦੀਆਂ?
ਆਹੋ ਬਹੂ, ਤੁਹਾਨੂੰ ਨਹੀਂ ਪਤਾ ਹੈਗਾ?
ਹੁਣੇ ਹੀ ਕਰ ਲੈਣੀਆਂ, ਹਲੇ ਕਿੰਨਾ ਚਿਰ ਤੇ ਪਿਆ ਵਾ।
ਕਿੰਨਾ ਕੁ ਚਿਰ ਰਹਿ ਗਿਆ? 10 ਦਿਨ ਰਹਿ ਗਏ ਆ ਨਵ।
10 ਦਿਨ?
10 ਦਿਨ?
ਭਾਬੀ ਜੀ, ਇਹ ਕੀ ਕਹਿੰਦੇ ਹੋ ਤੁਸੀਂ?
ਕਹਿਣ ਕਿ ਨਹੀਂ ਬਹੂ, ਸੱਚ ਕਹਿਣ ਡਈ ਆ। ਉੱਥੇ ਤੇ ਤਰੀਕ ਮਿੱਥਤੀ ਆ।
ਸਾਨੂੰ ਤੇ ਕਿਸੇ ਨੇ ਕੁਝ ਦੱਸਿਆ ਨਹੀਂ ਆ।
ਸਾਨੂੰ ਤੇ ਕਿਸੇ ਨੇ ਦੱਸਿਆ ਹੀ ਨਹੀਂ।
ਤੁਹਾਨੂੰ ਚਾਚਾ ਜੀ ਨੇ ਦੱਸਿਆ ਨਹੀਂ ਆ?
ਨਹੀਂ, ਸਾਡੇ ਨਾਲ ਤੇ ਕੋਈ ਗੱਲ ਨਹੀਂ ਹੋਈ।
ਚਾਚਾ ਜੀ ਹੁਣਾਂ ਨੂੰ ਨਾ ਚੇਤਾ ਭੁੱਲ ਗਿਆ ਹੋਣਾ ਵਾ। ਉਹਨਾਂ ਨੂੰ ਇਹ ਹੋਣਾ ਵੀ ਗੁਰਲੀਨ ਨੇ ਦੱਸਤਾ ਹੋਣਾ ਵਾ, ਤੇ ਮੈਂ ਵੀ ਚਾਚਾ ਜੀ ਦੇ ਭਰੋਸੇ ਰਹੀ ਵੀ ਉਹਨਾਂ ਨੇ ਇਹ ਦੱਸਤਾ ਹੋਣਾ ਤੁਹਾਨੂੰ। ਨਵ, ਫਿਰ ਤੁਹਾਡੇ ਨਾਲ ਕਿਸੇ ਨੇ ਗੱਲ ਹੀ ਨਹੀਂ ਕੀਤੀ ਹੈਗੀ?
ਭਾਬੀ, ਏਦਾਂ ਥੋੜੀ ਹੁੰਦਾ ਵਾ ਜਿੱਦਾਂ ਇਹ ਕਰਨ ਡੇ ਨੇ। ਉਹ ਦਿਨ ਜਿੱਦਣ ਵੇਖਾ ਵਿਖਾਈ ਸੀ, ਉਹ ਦਿਨ ਗੱਲ ਕੀਤੀ ਤੇ ਹੈਗੀ ਸੀ ਕਿ ਕੁੜੀ ਦੇ ਹਾਲੇ ਪੇਪਰ ਹੋਣੇ ਆ, ਤੇ ਅਗਲੇ ਆਂਦੇ ਸੀ ਕਿ ਕੋਈ ਨਹੀਂ, ਪੇਪਰਾਂ ਤੋਂ ਬਾਅਦ ਵਿਆਹ ਰੱਖ ਲਾਂਗੇ। ਤੇ ਹਾਲੇ ਫਿਰ ਵੀ ਨਾਲੇ ਕਹਿੰਦੇ ਕਿ 6 ਮਹੀਨੇ, ਚਲੋ 6 ਮਹੀਨੇ ਤੱਕ ਕਰ ਲਾਂਗੇ। ਹੁਣ ਇਹ ਪੜਨਗੇ ਕਿ ਵਿਆਹ ਵੱਲ ਹੋਣਗੇ? ਨਾਲੇ ਪਹਿਲਾਂ ਇਹਨਾਂ ਦੀਆਂ ਡਿਊਟੀਆਂ ਲੱਗੀਆਂ ਸੀ, ਉਦੋਂ ਡੈਡੀ ਨੇ ਨਹੀਂ ਇਹਨਾਂ ਨੂੰ ਡਿਊਟੀਆਂ ਤੇ ਜਾਣ ਦਿੱਤਾ ਤੇ ਕਿੰਨਾ ਇਹਨਾਂ ਦਾ ਕੰਮ ਪਿੱਛੇ ਪਿਆ, ਤੇ ਹੁਣ ਫਿਰ ਵਿਆਹ ਧਰ ਕੇ ਬਹਿ ਗਏ। ਹੁਣ ਜੇ ਚੁੱਪ ਕਾਲਜ ਜਾਣ ਹੀ ਲੱਗੇ ਆ ਤੇ।
ਪਰ ਭਾਬੀ ਜੀ, ਇੱਕ ਵਾਰੀ ਉਹਨਾਂ ਨਾਲ ਗੱਲ ਤੇ ਕਰਨੀ ਚਾਹੀਦੀ ਸੀ ਨਾ ਵੀ ਐਡੀ ਛੇਤੀ ਹੁਣ ਕੀ ਹੋ ਗਿਆ ਕਿ ਜਿਹੜਾ ਉਹਨਾਂ ਨੂੰ ਅਬੇ ਹੀ ਵਿਆਹ ਚਾਹੀਦਾ ਵਾ।
ਨਾ, ਉਹਨਾਂ ਨੇ ਪਤਾ ਕੀ ਆ, ਮੈਨੂੰ ਦੱਸਿਆ ਸੀ ਮੰਮੀ ਹੁਣਾਂ ਨੇ, ਮੁੰਡੇ ਨੇ ਨਾ ਬਾਹਰ ਦੇ ਕਾਗਜ਼ ਲਾਏ ਆ ਤੇ ਫਿਰ ਆਂਦੇ 2-3 ਸਾਲ ਹੀ ਆਉਣਾ ਵਾ, ਤੇ ਉਹਦੀ ਮੰਮੀ ਆਂਦੀ ਮੇਰੇ ਕੋਲ ਕੰਮ ਕਾਰ ਨਹੀਂ ਹੁੰਦਾ ਹੈਗਾ ਤੇ ਚੱਲ ਵਿਆਹ ਕਰ ਲੈਨੇ ਆ।
ਤੇ ਜਿੰਨਾ ਚਿਰ ਮੁੰਡਾ ਨਹੀਂ ਮੰਗਿਆ, ਓਨਾ ਟਾਈਮ ਵੀ ਤੇ ਕੰਮ ਕਰਦੇ ਹੀ ਨਾ।
ਨਾਲੇ ਉਹਨਾਂ ਨੇ ਮੇਰੀ ਗੱਲ ਜਾਣ ਬੁੱਝ ਕੇ ਹੀ ਆ।
ਆ ਤੇ ਮੈਨੂੰ ਲੱਗਦਾ ਜਾਣ ਬੁੱਝ ਕੇ ਡਏ ਨੇ ਕਰਨ।
ਨਾਲੇ ਹੁਣ ਉਹਨਾਂ ਨੇ ਕੰਮ ਵਾਲੀ ਖੜਨੀ ਆ ਬਣਾ ਕੇ ਮੇਰੀ ਭੈਣ, ਜਿਹੜਾ ਉਹਨਾਂ ਕੋਲ ਕੰਮ ਨਹੀਂ ਹੁੰਦਾ।
ਸਮਨ, ਹਾਂ ਨਹੀਂ ਗੱਲ ਹੁੰਦੀ। ਧੀ ਭੈਣ ਉੱਥੇ ਕੰਮ ਕਰੇਗੀ ਨਾ ਤੇ ਸੋਭਾ ਹੀ ਹੁੰਦੀ ਆ ਪੇਕਿਆਂ ਦੀ।
ਭਾਬੀ ਜੀ, ਮੈਂ ਤੁਹਾਡੀ ਗੱਲ ਨਾਲ ਸਹਿਮਤ ਆ। ਭਾਬੀ ਜੀ, ਭੈਣ ਮੇਰੀ ਨੂੰ ਕੰਮ ਦਾ ਨਹੀਂ ਕੋਈ ਭਾਰ, ਉਹਨੂੰ ਸਾਰਾ ਹੀ ਕੰਮ ਆਉਂਦਾ ਆ। ਪਰ ਮੈਂ ਤੁਹਾਨੂੰ ਉਦਣ ਵੀ ਕਿਹਾ ਸੀ ਕਿ ਮੈਨੂੰ ਦਾਲ 'ਚ ਕੁਝ ਕਾਲਾ ਲੱਗਣ ਡਿਆ, ਤੇ ਹੁਣ ਅੱਜ ਜਿਹੜੀ ਤੁਸੀਂ ਮੈਨੂੰ ਗੱਲ ਦੱਸੀ ਆ ਨਾ ਆਣ ਕੇ ਵਿਆਹ ਦੀ ਵੀ 10 ਦਿਨਾਂ 'ਚ ਵਿਆਹ ਮੰਗਣ ਡੇ ਆ, ਹੁਣ ਤੇ ਮੈਨੂੰ ਦਾਲ ਹੀ ਸਾਰੀ ਕਾਲੀ ਲੱਗਣ ਡਈ ਜੇ।
ਸਮਨ, ਤੂੰ ਨਾ ਜ਼ਿਆਦਾ ਸੋਚਣ ਡਈ ਐ, ਐਵੇਂ ਨਾ ਜ਼ਿਆਦਾ ਨਹੀਂ ਸੋਚੀਦਾ ਹੋਈਦਾ। ਜਦੋਂ ਤੁਹਾਡੇ ਪਾਪਾ ਸਾਰਾ ਕੰਮ ਕਰਨ ਡਏ ਆ ਤਾਂ ਉਹਨਾਂ ਨੇ ਕੋਈ ਤੁਹਾਡਾ ਮਾੜਾ ਥੋੜਾ ਸੋਚਣਾ ਸੀ। ਕੋਈ ਧੀ ਦਾ ਮਾੜਾ ਸੋਚ ਸਕਦਾ ਪਿਓ?
ਭਾਬੀ ਜੀ, ਉਹ ਤੇ ਗੱਲ ਹੈਗੀ ਆ, ਪਰ ਤੁਸੀਂ ਆਪ ਹੀ ਸੋਚੋ ਨਾ, ਜਿੱਦਾਂ ਜਲਦਬਾਜ਼ੀ ਵਿੱਚ ਰਿਸ਼ਤਾ ਹੋਇਆ ਤੇ ਜਲਦਬਾਜ਼ੀ ਵਿੱਚ ਵਿਆਹ ਮੰਗਣ ਡੇ ਆ, ਤੇ ਜੇ ਇਹੋ ਹੀ ਗੱਲ ਕੋਈ ਹੋਰ ਸੋਚੇ ਤੇ ਕੀ ਲੱਗੇ? ਪਰ ਮੈਨੂੰ ਕੋਈ ਸਹੀ ਜਿਹਾ ਨਹੀਂ ਜੇ ਲੱਗਣ ਡਿਆ।
ਸਮਨ, ਚੱਲ ਕੋਈ ਗੱਲ ਨਹੀਂ, ਮੈਂ ਨਾ ਕਰਦੀ ਇਹਨਾਂ ਨਾਲ ਗੱਲ, ਤੇ ਤੂੰ ਜਾ ਚਾਹ ਬਣਾ ਲਿਆ ਹਾਂ ਭਾਬੀ ਜੀ ਵਾਸਤੇ।
ਹਾਂ ਚਲੋ, ਮੈਂ ਚਾਹ ਬਣਾ ਕੇ ਲਿਆਉਂਦੀ ਤੇ ਤੁਸੀਂ ਬਹਿ ਕੇ ਗੱਲਾਂ ਕਰੋ।
ਹਾਂ, ਠੀਕ ਆ।
ਨਵ, ਚਾਹ ਤੇ ਮੈਂ ਪੀ ਕੇ ਆਈ ਸੀ, ਮੇਰਾ ਨੀ ਚਾਹ ਨੂੰ ਜੀ ਕਰਨ ਡਿਆ ਹੈਗਾ।
ਤੁਸੀਂ ਭਾਬੀ ਜੀ ਕਿਹੜਾ ਰੋਜ਼ ਆਉਂਦੇ ਹੋ, ਤੇ ਕੋਈ ਗੱਲ ਨਹੀਂ, ਘੁੱਟ ਚਾਹ ਪੀ ਲਿਓ। ਤੇ ਨਾਲੇ ਨਾ ਮੈਂ ਉਹਨੂੰ ਬਹਾਨੇ ਨਾਲ ਉਠਾਇਆ ਵਾ, ਉਦਾਂ ਨਾ ਉਹਨੇ ਉੱਠਣਾ ਨਹੀਂ ਹੈਗਾ। ਤੇ ਮੈਂ ਤੁਹਾਡੇ ਨਾਲ ਨਾ ਕੋਈ ਬੜੀ ਜ਼ਰੂਰੀ ਗੱਲ ਕਰਨੀ ਮੁੰਡੇ ਵੱਲੋਂ, ਤੇ ਜੇ ਮੈਂ ਉਹਦੇ ਸਾਹਮਣੇ ਕਰਦੀ ਨਾ ਤੇ ਤੁਹਾਨੂੰ ਉਹਦੇ ਸੁਭਾਅ ਦਾ ਤੇ ਪਤਾ ਹੀ ਆ, ਉਹ ਰੌਲਾ ਬੜਾ ਪਾਉਣ ਲੱਗ ਪੈਂਦੀ ਆ। ਮੇਰੇ ਤੋਂ ਪਹਿਲਾਂ ਤੇ ਉਹਨੇ ਲੱਗ ਪੈਣਾ ਸੀ ਰੌਲਾ ਪਾਉਣ।
ਨਵ, ਮੁੰਡੇ ਵੱਲੋਂ ਗੱਲ ਕਰਨੀ ਆ? ਕੀ ਗੱਲ ਆ?
ਭਾਬੀ ਜੀ, ਕੀ ਦੱਸਾਂ ਮੈਂ ਤੁਹਾਨੂੰ, ਮੈਨੂੰ ਤੇ ਸਮਝ ਨਹੀਂ ਲੱਗਣ ਡਈ।
ਨਵ, ਸਮਝ ਨਹੀਂ ਲੱਗਣ ਡਈ, ਤੂੰ ਕੀ ਕਹਿਣਾ ਚਾਹੁੰਦੀ ਆ? ਸਿੱਧਾ ਸਿੱਧਾ ਦੱਸ ਮੈਨੂੰ।
ਭਾਬੀ ਜੀ, ਮੈਨੂੰ ਤੇ ਦੱਸਣ ਲੱਗਿਆਂ ਵੀ ਹੋਰ ਤਰ੍ਹਾਂ ਹੋਣ ਡਿਆ ਵਾ।
ਫੇਰ ਵੀ ਨਵ ਦੱਸੇਂਗੀ ਤੇ ਫੇਰ ਹੀ ਮੈਨੂੰ ਪਤਾ ਲੱਗੇਗਾ।
ਫੋਨ ਆਉਂਦਾ ਵਾ ਉਹਦਾ।
ਨਵ, ਇਹ ਕਿਹੜੀ ਵੱਡੀ ਗੱਲ ਆ? ਫਿਰ ਕੀ ਆ ਜੇ ਮੁੰਡਾ ਫੋਨ ਕਰਦਾ ਤੇ ਗੱਲ ਕਰ ਲਿਆ ਕਰ, ਤੁਹਾਡੀ ਜਾਣ ਪਛਾਣ ਵਧੇਗੀ।
ਭਾਬੀ ਜੀ, ਤੁਸੀਂ ਨਾ ਮੇਰੀ ਗੱਲ ਸਮਝਣ ਨਹੀਂ ਦੇ।
ਬਹੂ, ਮੈਂ ਸਮਝਣ ਡਈ ਆ, ਇੱਕ ਦੂਜੇ ਨੂੰ ਜਾਣ ਲੋਗੇ ਵਿਆਹ ਤੋਂ ਪਹਿਲਾਂ।
ਭਾਬੀ ਜੀ, ਅਸਲ 'ਚ ਨਾ ਉਹ ਗੱਲਾਂ ਨਹੀਂ ਚੰਗੀਆਂ ਕਰਦਾ ਤੇ ਮੈਂ ਨਹੀਂ ਉੱਥੇ ਵਿਆਹ ਕਰਾਉਣਾ, ਮੈਨੂੰ ਨਹੀਂ ਚੰਗਾ ਲੱਗਦਾ।